ਇਹ ਨੋਟਾਂ ਦੇ ਢੇਰ ਇੱਕੋ ਘਰ ਚੋਂ ਫੜੇ ਗਏ ਨੇ। ਇਹ ਨੋਟਾਂ ਦੇ ਪਹਾੜ ਕਿਸੇ ਬੈਂਕ ਦਾ ਸੀਨ ਨਹੀਂ ਹੈ। ਇੰਨੇ ਨੋਟ ਤਾਂ ਇੱਕੋ ਟਾਈਮ ਸਟੇਟ ਬੈਂਕ 'ਚ ਵੀ ਨਹੀਂ ਹੁੰਦੇ। ਇਹ ਤਾਂ ਛਾਪਾ ਪਿਆ ਪੁਲਿਸ ਦਾ ਇੱਕ ਅਮੀਰ ਦੇ ਘਰ ਤੇ ਉਹਦੇ ਘਰੋਂ ਇੰਨੇ ਨੋਟਾਂ ਦੇ ਇਹ ਢੇਰ, ਕਿਲੋਆਂ ਦੇ ਹਿਸਾਬ ਨਾਲ ਸੋਨਾ ਤੇ ਕੁਆਂਟਲ ਤੋਂ ਵੱਧ ਚਾਂਦੀ ਨਿਕਲੀ ਹੈ। ਤੇ ਕਰਨਾਟਕਾ, ਭਾਰਤ ਦੇ ਕਰਨਾਟਕਾ ਦੇ ਵਿੱਚੋਂ ਇਹ ਖਬਰ ਆ ਰਹੀ ਹੈ। ਕਰਨਾਟਕਾ ਦੇ ਬਲੇਰੀ ਦੇ ਵਿੱਚ ਇੱਕ ਨਰੇਸ਼ ਜਿਹੜਾ ਇੱਕ ਕਾਰੋਬਾਰੀ ਹੈ, ਸੁਨਿਆਰਾ ਹੈ, ਉਹਦੇ ਘਰ ਪੁਲਿਸ ਨੇ ਛਾਪਾ ਮਾਰਿਆ ਤਾਂ ਉੱਥੋਂ ਇਹ ਸਭ ਕੁਝ ਬਰਾਮਦ ਹੋਇਆ। ਹੁਣ ਤੁਸੀਂ ਇਹ ਦੇਖੋ ਕਿ ਅੰਬਾਨੀ, ਅਡਾਨੀ, ਟਾਟੇ, ਬਿਰਲਿਆਂ ਕੋਲ ਤਾਂ ਇਹਦੇ ਨਾਲੋਂ ਵੀ ਕਰੋੜਾਂ ਗੁਣਾ ਧਨ ਵੱਧ ਹੈ। ਉਹਨਾਂ ਦੇ ਕੋਲ ਕਿੰਨੇ ਕਮਰੇ, ਕਿੰਨੇ ਵੱਡੇ ਵੱਡੇ ਹਿਮਾਚਲ ਦੇ ਪਹਾੜਾਂ ਵਰਗੇ ਪਹਾੜ ਪੈਸਿਆਂ ਦੇ ਹੋਣਗੇ। ਜਰਾ ਗੌਰ ਨਾਲ ਸੋਚਿਓ। ਇੱਕ ਪਾਸੇ ਸਾਡੇ ਦੇਸ਼ ਦੇ ਵਿੱਚ ਜਿੰਨੇ ਵੀ ਲੋਕ ਸੱਚੀ ਸੁੱਚੀ ਕਿਰਤ ਕਰਦੇ ਨੇ, ਮਿਹਨਤ ਕਰਦੇ ਨੇ, ਉਹਨਾਂ ਕੋਲ ਖਾਣ ਲਈ ਚੱਜ ਦੀ ਰੋਟੀ ਵੀ ਨਹੀਂ ਹੈਗੀ। ਤੇ ਇੱਕ ਪਾਸੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਨੋਟਾਂ ਦੇ ਪਹਾੜ ਜੋੜੇ ਹੋਏ ਨੇ। ਜਦੋਂ ਇਹਦੇ ਘਰੇ, ਕਰਨਾਟਕਾ ਦੇ ਬਲੇਰੀ ਦੇ ਵਿੱਚ ਇਹ ਨਰੇਸ਼ ਦੇ ਘਰੇ ਪੁਲਿਸ ਦਾ ਛਾਪਾ ਪਿਆ ਤਾਂ ਘਰਾਂ ਦੇ ਬੈੱਡਾਂ ਚੋਂ, ਅਲਮਾਰੀਆਂ ਚੋਂ, ਬਾਥਰੂਮਾਂ ਚੋਂ, ਦੁਕਾਨਾਂ ਚੋਂ, ਹਰ ਥਾਂ ਤੋਂ ਨੋਟ ਹੀ ਨੋਟ ਬਰਾਮਦ ਹੋਏ ਨੇ। ਇਸੇ ਕਰਕੇ ਹੀ ਭਾਰਤ 'ਚ ਗਰੀਬੀ ਹੈ, ਕਿਉਂਕਿ ਆਮ ਲੋਕਾਂ ਦੇ ਹਿੱਸੇ ਦਾ ਪੈਸਾ ਕੁਝ ਕੁ ਜਿਹੜੇ ਧਨੀ ਲੋਕ ਨੇ, ਕੁਝ ਕੁ ਜਿਹੜੇ ਮਲਕ ਭਾਗੋ ਨੇ, ਉਹਨਾਂ ਨੇ ਜੋੜਿਆ ਹੋਇਆ, ਇਕੱਠਾ ਕੀਤਾ ਹੋਇਆ ਤੇ ਆਮ ਲੋਕ ਨੇ ਜਿਹੜੇ ਉਹ ਵਿਚਾਰੇ ਪੰਜੀ ਪੰਜੀ ਨੂੰ ਤਰਸਦੇ ਫਿਰਦੇ ਨੇ। ਲੋਕਾਂ ਦੇ ਘਰੇ ਆਟਾ ਨਹੀਂ ਤੇ ਇਹਨਾਂ ਦੇ ਘਰ ਨੋਟਾਂ ਦੀਆਂ ਪੰਡਾਂ ਦਾ ਘਾਟਾ ਨਹੀਂ। ਲੋਕਾਂ ਦੇ ਦੀਵੇ ਗੁੱਲ ਹੋ ਰਹੇ ਨੇ ਤੇ ਇਹੋ ਜਿਹਿਆਂ ਦੇ ਗੱਲੇ ਨੋਟਾਂ ਨਾਲ ਫੁੱਲ ਹੋ ਰਹੇ ਨੇ। ਇਹ ਸਾਡੇ ਸਿਸਟਮ ਦੀ ਹਕੀਕਤ ਹੈ, ਕਿਉਂਕਿ ਪੂੰਜੀਵਾਦੀ ਸਿਸਟਮ ਕਹਿੰਦਾ ਕਿ ਜਿੰਨਾ ਕੋਈ ਮਰਜ਼ੀ ਪੈਸਾ ਜੋੜ ਲੈ, ਧਨ ਜੋੜ ਲੈ, ਜੋੜਨ ਦਿਓ ਤੇ ਬਸ ਸਰਕਾਰ ਨੂੰ ਟੈਕਸ ਦਿਓ ਤੇ ਜਿੰਨਾ ਮਰਜ਼ੀ ਪੈਸਾ ਜੋੜੋ। ਤੇ ਇਹੀ ਕਾਰਨ ਹੈ ਕਿ ਮੁਕੇਸ਼ ਅੰਬਾਨੀ ਵਰਗੇ, ਰਤਨ ਟਾਟਾ ਵਰਗੇ, ਗੌਤਮ ਅਡਾਨੀ ਵਰਗੇ ਇੰਨਾ ਕੁ ਪੈਸਾ ਇਕੱਠਾ ਕਰ ਚੁੱਕੇ ਨੇ ਕਿ ਪੂਰੇ ਦੇਸ਼ ਦੀ ਜ਼ਮੀਨ ਉਹ ਖਰੀਦ ਸਕਦੇ ਨੇ। ਇੰਨਾ ਪੈਸਾ ਉਹਨਾਂ ਕੋਲ, ਇੰਨਾ ਪੈਸਾ ਕਿ ਇੱਕ ਇੱਕ ਮਿੰਟ ਦੀ ਉਹਨਾਂ ਦੀ ਜਿਹੜੀ ਆਮਦਨ ਹੈ ਉਹ ਕਈ ਕਈ ਕਰੋੜਾਂ 'ਚ ਹੈ, ਇੱਕ ਇੱਕ ਮਿੰਟ ਦੀ ਆਮਦਨ। ਤੇ ਇੱਥੇ ਲੋਕਾਂ ਦੇ ਸਾਰੀ ਉਮਰ ਸਰੀਰ ਗਲ ਜਾਂਦੇ ਨੇ, ਘਸ ਜਾਂਦੇ ਨੇ ਤੇ ਉਹ ਕੁਝ ਲੱਖਾਂ ਵੀ ਕਮਾ ਨਹੀਂ ਪਾਉਂਦੇ। ਇਹਨੂੰ ਹੀ ਤਾਂ ਕਹਿੰਦੇ ਨੇ ਪੂੰਜੀਵਾਦੀ ਸਿਸਟਮ। ਸੋ ਇਹ ਜਿਹੜਾ ਵਿਅਕਤੀ ਪੁਲਿਸ ਨੇ ਛਾਪਾ ਮਾਰ ਕੇ ਗ੍ਰਿਫਤਾਰ ਕੀਤਾ ਹੈ, ਜਿਹਦੇ ਘਰੋਂ ਇੰਨੇ ਇਹ ਨੋਟ, ਪੈਸਿਆਂ ਦੇ ਅੰਬਾਰ, ਪੈਸਿਆਂ ਦੇ ਭੰਡਾਰ ਬਰਾਮਦ ਹੋਏ ਨੇ, ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਜ਼ਰੂਰ ਲਿਖਿਓ। ਵੈਸੇ ਪੂੰਜੀਵਾਦੀ ਸਿਸਟਮ 'ਚ ਇਹ ਇਜਾਜ਼ਤ ਹੈਗੀ ਹੈ ਕਿ ਜੇ ਤੁਸੀਂ ਟੈਕਸ ਦਿੱਤੀ ਜਾਓ ਥੋੜ੍ਹਾ ਥੋੜ੍ਹਾ ਸਰਕਾਰ ਨੂੰ, ਫੇਰ ਜਿੰਨਾ ਮਰਜ਼ੀ ਜੋੜੀ ਜਾਓ, ਫੇਰ ਜੋੜਨ ਦੀ ਇਜਾਜ਼ਤ ਹੈਗੀ ਹੈ। ਇਹੀ ਕਾਰਨ ਹੈ ਕਿ ਸੰਵਿਧਾਨ ਦੇ ਵਿੱਚ, ਸਾਡੇ ਦੇਸ਼ ਦੇ ਸੰਵਿਧਾਨ 'ਚ ਲਿਖਿਆ ਹੈ, ਸੰਵਿਧਾਨ ਦੀ ਪ੍ਰਸਤਾਵਨਾ 'ਚ ਲਿਖਿਆ ਹੈ ਕਿ ਇਹ ਇੱਕ ਸਮਾਜਵਾਦੀ ਦੇਸ਼ ਹੋਏਗਾ। ਤੇ ਸਮਾਜਵਾਦ ਕਿਹਨੂੰ ਕਹਿੰਦੇ ਨੇ? ਜਿੱਥੇ ਲੋਕ ਅਮੀਰ ਗਰੀਬ ਦਾ ਪਾੜਾ ਨਾ ਹੋਵੇ, ਲੋਕ ਬਰਾਬਰ ਹੋਣ, ਉਹਨੂੰ ਕਹਿੰਦੇ ਆ ਸੋਸ਼ਲਿਜ਼ਮ ਜਾਂ ਸਮਾਜਵਾਦ। ਤੇ ਇੱਥੇ ਇੱਕ ਪਾਸੇ ਬਹੁਤ ਵੱਡੇ ਵੱਡੇ ਅਰਬਪਤੀ, ਕਰੋੜਪਤੀ ਤੇ ਦੂਜੇ ਪਾਸੇ ਸਾਡੇ ਵਰਗੇ ਨੰਗ ਤੇ ਰੋੜਪਤੀ। ਇਹ ਪੂਰੀ ਤਸਵੀਰ ਜਿਹੜੀ ਆ, ਇਹ ਬੜਾ ਕੁਝ ਸਾਫ਼ ਕਰਦੀ ਆ। ਇਹ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਨੋਟਾਂ ਦੇ ਪਹਾੜ। ਪਿਛਲੇ ਦਿਨੀਂ ਇੱਕ ਅਫਸਰ ਦੇ ਘਰ ਛਾਪਾ ਪਿਆ ਤੇ ਉਸ ਅਫਸਰ ਦੇ ਘਰ ਦੇ ਵਿੱਚੋਂ ਨੋਟਾਂ ਦੇ ਐਦਾਂ ਹੀ ਅੰਬਾਰ ਨਿਕਲੇ ਸੀ। ਪਿਛਲੇ ਦਿਨੀਂ ਇੱਕ ਮੰਤਰੀ ਦੇ ਘਰੇ ਛਾਪਾ ਪਿਆ ਸੀਗਾ ਝਾਰਖੰਡ 'ਚ, ਤੇ ਉਹਦੇ ਘਰੋਂ ਵੀ ਐਦਾਂ ਹੀ ਨੋਟਾਂ ਦੇ ਅੰਬਾਰ, ਪੰਡਾਂ ਨਿਕਲੀਆਂ ਸੀ। ਅਸਲ 'ਚ ਆਮ ਲੋਕਾਂ ਦੇ ਹਿੱਸੇ ਦਾ ਪੈਸਾ ਇਹਨਾਂ ਕੁਝ ਕੁ ਲੋਕਾਂ ਨੇ ਆਪਣੇ ਕੋਲ ਜਮ੍ਹਾਂ ਕਰ ਰੱਖਿਆ ਹੈ। ਇਸੇ ਕਰਕੇ ਹੀ ਇੱਥੇ ਗਰੀਬੀ ਹੈ, ਇੱਥੇ ਭੁੱਖ ਨੰਗ ਹੈ, ਇੱਥੇ ਤੰਗੀਆਂ ਨੇ। ਕਿਉਂਕਿ ਸਾਇੰਸ ਦਾ ਫਾਰਮੂਲਾ ਹੈ ਕਿ ਜੇ ਇੱਕ ਥਾਂ ਦੇ ਉੱਪਰ ਮਿੱਟੀ ਦਾ ਬਹੁਤ ਵੱਡਾ ਟਿੱਬਾ ਲਾਇਆ ਗਿਆ ਹੈ, ਤਾਂ ਲਾਜ਼ਮੀ ਤੌਰ ਤੇ ਦੂਜੀਆਂ ਥਾਵਾਂ ਨੂੰ ਨੀਵਾਂ ਕੀਤਾ ਗਿਆ ਹੋਊਗਾ। ਮੰਨ ਲਓ ਤੁਸੀਂ ਇੱਕ ਥਾਂ ਤੇ ਖੇਤ ਦੇ ਵਿੱਚ ਮਿੱਟੀ ਦਾ ਟਿੱਬਾ ਲਾਉਣਾ ਹੈ, ਤਾਂ ਕਰਾਹੇ ਲਾ ਲਾ ਕੇ ਪਹਿਲਾਂ ਤੁਸੀਂ ਦੂਜੀਆਂ ਥਾਵਾਂ ਨੂੰ ਨੀਵੀਆਂ ਕਰਕੇ ਉਹਨਾਂ ਥਾਵਾਂ ਦੇ ਹਿੱਸੇ ਦੀ ਮਿੱਟੀ ਚੁੱਕ ਕੇ ਤੇ ਇੱਕੋ ਥਾਂ ਤੇ ਇਕੱਠੀ ਕਰੋਗੇ ਤੇ ਫੇਰ ਮਿੱਟੀ ਦਾ ਟਿੱਬਾ ਲੱਗੇਗਾ, ਆਪਣੇ ਆਪ ਨਹੀਂ ਲੱਗਣਾ। ਸੋ ਦੂਜੀਆਂ ਥਾਵਾਂ ਦੇ ਹਿੱਸੇ ਦੀ ਮਿੱਟੀ ਤੋਂ ਜਿਵੇਂ ਟਿੱਬਾ ਬਣਦਾ ਹੈ, ਉਸੇ ਤਰ੍ਹਾਂ ਦੂਜਿਆਂ ਦੇ ਹਿੱਸੇ ਇਕੱਠੇ ਕਰ ਕਰਕੇ ਹੀ ਇੰਨੇ ਮੋਟੇ ਧਨ ਜਿਹੜੇ ਨੇ ਉਹ ਜੋੜੇ ਜਾਂਦੇ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।